ਮੈਂ ਕਿਸੇ ਵਾਇਲੈਂਸ ਨੂੰ ਹਰ ਤਰੀਕੇ ਦੇ ਵਾਇਲੈਂਸ ਨੂੰ ਕੰਡੈਮ ਕਰਦਾ ਮਗਰ ਇਹ ਹਾਲਾਤ ਬਣੇ ਕਿਉਂ ਕੋਈ ਵੀ ਤੁਸੀਂ ਕਿਸੇ ਦੇ ਮਾਪ ਪੈਣ ਧੀ ਪੁੱਤ ਨੂੰ ਜਲੀਲ ਕਰੋ ਤੇ ਕਹੋ ਕਿ ਉਹਦਾ ਕੋਈ ਰਿਐਕਸ਼ਨ ਨਹੀਂ ਆਊਗਾ ਆਊਗਾ ਭਾਈ ਹੂੰ ਔਰ ਇਹੀ ਕਾਰਨ ਹੈ ਕਿ ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਇੱਕ ਵਾਰੀ ਨਹੀਂ अनेਕਾਂ ਵਾਰੀ ਕਿਹਾ ਕਿ ਭਾਈ ਇਹਨੂੰ ਕੰਟਰੋਲ ਕਰੋ ਔਰ ਉਸ ਤੋਂ ਬਾਅਦ ਵੀ ਉਹ ਨਹੀਂ ਹਟੀ ਦਿੱਲੀ ਜਾਂਦੇ ਸਾਰ ਉਹਨੇ ਵੀਡੀਓ ਕੀਤੀ ਚੜਾਤੀ ਕਿ ਜੀ ਪੰਜਾਬ 'ਚ ਤਾਂ ਉਹ ਗਰਵਾਤ ਫੈਲ ਰਹੀ ਹੈ ਪੰਜਾਬ ਚ ਪੀਸ ਲਵਿੰਗ ਲੋਕ ਨੇ ਇੰਨੇ ਪਿਆਰ ਨਾਲ ਰਹਿ ਰਹੇ ਆ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਆ ਨਗਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਉਹਦੀ ਇਸ ਵੀਡੀਓ ਕਰਕੇ ਇੱਕ ਜੁम्मेवार ਉਹ ਐਮਪੀ ਆ ਉਹਦੀ ਵੀਡੀਓ ਕਰਕੇ ਆ ਤੁਹਾਨੂੰ ਵੇਖਣ ਨੂੰ ਮਿਲ ਰਿਹਾ ਜੀ ਜੋ ਹਾਲਾਤ ਬਣਿਆ ਔਰ ਇੱਕ ਨਹੀਂ ਆ ਇਹ ਇਹ ਕਰਨਾਲ ਦਾ ਵੀ ਇਨਸੀਡੈਂਟ ਸਾਹਮਣੇ ਆਇਆ ਜਿੱਥੇ ਉਹ ਉਹ ਸਾਡੇ ਗੁਰਸਿੱਖ ਨੌਜਵਾਨ ਨੂੰ ਕਿਵੇਂ ਇੱਟਾਂ ਨਾਲ ਮਾਰਿਆ ਗਿਆ ਸੀਗਾ ਔਰ ਉਹਦੀ ਸੁਣਵਾਈ ਕੋਈ ਨਹੀਂ ਇੱਕ ਦੋ ਇਨਸੀਡੈਂਟ ਹੋਰ ਵੀ ਆਏ ਆ ਔਰ ਆ ਹੁਣ ਚੌਥਾ ਪੰਜਵਾਂ ਇਨਸੀਡੈਂਟ ਆ ਗਿਆ ਤੇ ਮੈਂ ਰੱਬ ਦੇ ਵਾਸਤੇ ਕਹਿਣਾ ਭਾਜਪਾ ਦੀ ਲੀਡਰਸ਼ਿਪ ਨੂੰ ਕਿ ਦੇਸ਼ ਨੂੰ ਤੋੜੋ ਨਾ ਦੇਸ਼ ਨੂੰ ਜੋੜੋ ਔਰ ਨਾਲ ਹੀ ਮੈਂ ਸੁਖੂ ਸਰਕਾਰ ਨੂੰ ਕਾਂਗਰਸ ਦੀ ਜਿਹੜੀ ਹਿਮਾਚਲ ਪ੍ਰਦੇਸ਼ ਚ ਸਰਕਾਰ ਚੱਲ ਰਹੀ ਆ ਕਿ ਭਾਈ ਇਹ ਐਨ ਆਰ ਆਈ ਫੈਮਿਲੀ ਆ ਇਹਨਾਂ ਦੀ ਅਸੀਂ ਦਰਖਾਸਤ ਦੇਣਾ ਚਾਹਾਂਗੇ ਦੀ ਗੱਲ ਦੀ ਇਨਕੁਆਇਰੀ ਹੋ ਕੇ ਜਿਨ੍ਹਾਂ ਨੇ ਇਹ ਜੀ ਗਲਤੀ ਕੀਤੀ ਆ ਕਿਸੇ ਦਾ ਸਿਰ ਪਾੜ ਦੇਣਾ ਉਹਦੀ ਜਾਨ ਵੀ ਜਾ ਸਕਦੀ ਸੀ ਜੇ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਸੀ ਮੈਂ ਮੰਨ ਲੈਣਾ ਮਗਰ ਕਿਸੇ ਨੂੰ ਇਹ ਅਧਿਕਾਰ ਤਾਂ ਨਹੀਂ ਨਾ ਕਿ ਤੁਸੀਂ ਅਗਲੀ ਦੀ ਜਾਣ ਲੈ ਲਓਗੇ ਪਾਰਕਿੰਗ ਤੋਂ ਫਿਰ ਤਾਂ ਉਹਦਾ ਕਾਰਵਾਈ ਬਣਦੀ ਆ ਜਿਹੜੇ ਸਾਹਿਬ ਇਹ ਵੀ ਗੱਲ ਕਹੀ ਆ ਜੀ ਲਾਗੇ ਪੁਲਸ ਵਾਲੇ ਖੜੇ ਸੀ ਉਹ ਕਿਤੇ ਤੁਸੀਂ ਅਸੀਂ ਛਡਾਰੀ ਸਕਦੇ ਜੂ ਬਹੁਤ ਜਿਆਦਾ ਪੈ ਗਿਆ ਇਹਨਾਂ ਦੀ ਦੇਖੋ ਤੁਸੀਂ ਆਪ ਹੀ ਲਾ ਲਓ ਇਤੋਂ ਹਿਸਾਬ ਕਿ 2.5 300 ਬੰਦਾ ਦੋ ਜਣਿਆਂ ਦੇ ਪੈਜੇ ਤੇ ਵਾਈ ਰਾਈਟਿੰਗ ਤੇ ਵਾਇਲੈਂਸੀ ਆ ਮਤਲਬ ਉਹ ਗਿਣੀ ਮਿਤੀ ਸਾਜ਼ਿਸ਼ ਕਹਿ ਲਓ ਔਰ ਹਾਲੇ ਵੀ ਪੁਲਸੋਂ ਨੂੰ ਕੋਈ ਕਾਰਵਾਈ ਨਾ ਕਰੇ ਤੇ ਫਿਰ ਤਾਂ ਪੁਲਿਸ ਦੇ ਵੀ ਮਿਲੀ ਭੁਗਤ ਕਮਾਂਗੇ ਕਹਿੰਦੇ ਕਿ ਚਾਹ ਹੁੰਦਾ ਹੈ ਲੋਕਾਂ ਨੂੰ ਚਾਹ ਹੁੰਦਾ ਜਦੋਂ ਛੁੱਟੀਆਂ ਪੈਂਦੀਆਂ ਬੱਚਿਆਂ ਨੂੰ ਕਿ ਅਸੀਂ ਹਿਮਾਚਲ ਹੀ ਜਾਈਏ ਉਹਦੇ ਨਾਲ ਵੱਡਾ ਰੈਵਨਿਊ ਅਸੀਂ ਕਹਿੰਦੇ ਹਿਮਾਚਲ ਵੱਡੀ ਕਮਾਈ ਕਰਦਾ ਲੱਗਦਾ ਕਿ ਉਹਨਾਂ ਨੇ ਆਪਣੇ ਪੈਰਾ ਤਰੀਕੇ ਨਾਲ ਕਿਤੇ ਕਵਾੜੀ ਮਾਰੀ ਇਸ ਤਰ੍ਹਾਂ ਦਾ ਕੰਮ ਕਰਕੇ ਨਹੀਂ ਦੇਖੋ ਇੱਕ ਗੱਲ ਬੜੀ ਕਲੀਅਰ ਹੈ ਜੀ ਪਹਿਲਾਂ ਤਾਂ ਦੇਸ਼ ਦੇ ਨਾਗਰਿਕ ਨੂੰ ਤੁਸੀਂ ਦੇਸ਼ ਦੇ ਕਿਸੇ ਹਿੱਸੇ 'ਚ ਜਾਣ ਤੋਂ ਰੋਕ ਨਹੀਂ ਸਕਦੇ ਤੁਹਾਡੇ ਸਿਰ ਤੇ ਦਸਤਾਰ ਬੰਨੀ ਹੈ ਉਹਦਾ ਇਹ ਮਤਲਬ ਨਹੀਂ ਕਿ ਤੁਸੀਂ ਜਿਹਦੇ ਸਿਰ ਤੇ ਦਸਤਾਰ ਹੈ ਉਹ ਦੇਸ਼ ਲਈ ਤਾਂ ਕੁਰਬਾਨ ਹੋ ਸਕਦਾ ਦੇਸ਼ ਦੀ ਜਦੋਂ ਸਿਕਿਉਰਿਟੀ ਦੀ ਗੱਲ ਆਵੇ ਤੇ ਉਹ ਸਭ ਤੋਂ ਮੂਰੇ ਖਲੋਤਾ ਹੁੰਦਾ ਤੇ ਜੇ ਸੈਰ ਸਪਾਰਟੇ ਲਈ ਉਹਨੇ ਦੇਸ਼ ਦੇ ਕਿਸੇ ਹਿੱਸੇ ਕੋਨੇ 'ਚ ਆਪ ਦੇ ਪਰਿਵਾਰ ਨੂੰ ਲੈ ਕੇ ਜਾਣਾ ਉਹਨੂੰ ਪਾਬੰਦੀਆਂ ਹੋਣ ਇਹ ਤਾਂ ਕਿਸੇ ਨੇ ਨਹੀਂ ਬਰਦਾਸ਼ਤ ਕਰਨਾ ਔਰ ਅੱਜ ਔਰ ਔਰ ਦੂਜੀ ਗੱਲ ਮੈਂ ਸਮਝਦਾ ਸੁਖੂ ਜੀ ਬੜੇ ਸਿਆਣੇ ਸੂਝਵਾਨ ਚੀਫ ਮਿਨਿਸਟਰ ਨੇ ਇਹ ਉਹਨਾਂ ਦੇ ਸੂਬੇ ਲਈ ਵੀ ਚੰਗਾ ਨਹੀਂ ਔਰ ਮੈਂ ਹਿਮਾਚਲ ਦੇ ਲੋਕਾਂ ਨੂੰ ਬਹੁਤ ਚੰਗਾ ਸਮਝਦਾ ਮਿਹਨਤ ਦਾ ਸ਼ਲੋਕ ਸਮਝਦਾ ਕੁਝ ਹੋ ਸਕਦੇ ਜਿਨ੍ਹਾਂ ਨੇ ਗੜਬੜ ਕੀਤੀ ਹੈ ਉਹਨਾਂ ਦੀ ਮਨਸ਼ਾ ਮਾੜੀ ਹੋ ਸਕਦੀ ਹੈ ਕੀ ਉਹ ਭਾਜਪਾ ਦੇ ਕਾਰਕੁਨ ਸੀ ਕੌਣ ਸੀ ਇਹਦਾ ਇਨਕੁਆਇਰੀ ਦਸੂਗੀ ਮਗਰ ਮੈਂ ਸਾਰੇ ਮਾਚਲ ਪ੍ਰਦੇਸ਼ ਦੇ ਲੋਕਾਂ ਨੂੰ ਕਹਾਂ ਕਿ ਉਹਨਾਂ ਦੀ ਗਲਤੀ ਬਿਲਕੁਲ ਨਹੀਂ ਔਰ ਮੈਂ ਚਾਹੂੰਗਾ ਕਿ ਸੁਖੂ ਸਾਹਿਬ ਇਸ ਗੱਲ ਦੀ ਤੈਅ ਤੱਕ ਜਾ ਕੇ ਜਿਨ੍ਹਾਂ ਨੇ ਵੀ ਇਹ ਅਟੈਕ ਕੀਤਾ ਜਾਨਲੇਵਾ ਹਮਲਾ ਨਾਟ ਓਨਲੀ ਇੱਕ ਪੰਜਾਬੀ ਤੇ ਇੱਕ ਐਨ ਆਰ ਆਈ ਵੀ ਹੈ ਵਿਦੇਸ਼ੀ ਅ ਟੂਰਿਜ਼ਮ ਦੇ ਤੌਰ ਤੇ ਵੀ ਵਿਦੇਸ਼ੀ ਧੀ ਪੈਣ ਆਈ ਹੈ ਇੱਥੇ ਦੇ ਤੁਹਾਡਾ ਸੂਬਾ ਵੇਖਣ ਤਾਂ ਉਹਨਾਂ ਦਾ ਖੁਸ਼ੀ ਹੋਣੀ ਚਾਹੀਦੀ ਪੰਜਾਬ ਸਰਕਾਰ ਤੇ ਜੇ ਉੱਥੇ ਇਹ ਹਾਲਾਤ ਬਣ ਰਹੇ ਤੇ ਕੀ ਲੋਕ ਆਉਣਗੇ ਉਦੋਂ ਚ ਨੁਕਸਾਨ ਕੀਦਾ ਇਹ ਪਰਿਵਾਰ ਦੇ ਵੀ ਹਿਮਾਚਲ ਦਾ ਵੀ ਨੁਕਸਾਨ ਹੈ ਪੰਜਾਬੀਆਂ ਦਾ ਵੀ ਨੁਕਸਾਨ ਹੈ ਸਭ ਦਾ ਨੁਕਸਾਨ ਜੀਠਿਆ ਸਾਹਿਬ ਪੰਜਾਬ ਸਰਕਾਰ ਨੂੰ ਇਸ ਤੇ ਕੁਝ ਨਾ ਕੁਝ ਕਰਨਾ ਚਾਹੀਦਾ ਕਿਉਂਕਿ ਪੰਜਾਬ ਸਰਕਾਰ ਵੱਲੋਂ ਅਜੇ ਤੱਕ ਪਰਿਵਾਰ ਦੇ ਨਾਲ ਕੋਈ ਵੀ ਜਿਹੜਾ ਮਦਦਤਾਂ ਲਾਭ ਨਹੀਂ ਤੁਹਾਨੂੰ ਮੈਂ ਬੇਨਤੀ ਕਰਾਂ ਭਗਵੰਤ ਮਾਨ ਤੋਂ ਤੁਸੀਂ ਕਿਸੇ ਤਰੀਕੇ ਦੀ ਆਸ ਰੱਖਦੇ ਹੋ ਜੀ ਮਤਲਬ ਜਿਹੜਾ ਬੰਦਾ ਲਾਰੈਂਸ ਬਿਜਨੋਈ ਦੇ ਇੰਟਰਵਿਊ ਬਾਰੇ ਕੁਝ ਨਹੀਂ ਕਰ ਸਕਿਆ ਹੋਵੇ ਜਿਹੜਾ ਬੰਦਾ ਮੁਖਤਿਆਰ ਅंसारी ਦੀ ਜੇਲ੍ਹ ਯਾਤਰਾ ਬਾਰੇ ਅੱਜ ਤੱਕ ਕੁਝ ਨਾ ਕਰ ਸਕਿਆ ਹੋਵੇ ਜਿਹੜਾ ਬੰਦਾ ਰੋਜ ਦੇ ਲਾਉਣ ਆਰਡਰ ਦੇ ਬਾਰੇ ਪੰਜਾਬ 'ਚ ਜਸਟਿਸ ਨਹੀਂ ਦੇ ਸਕ ਰਿਹਾ ਉਹਨੇ ਕਿਹੜਾ ਇਹ ਮੁੱਦਾ ਉਠਾਉਣਾ ਉਹਦਾ ਫਰਜ਼ਤਾ ਬਣਦਾ ਸੀ ਕਿ ਪੰਜਾਬੀ ਨਾਲ ਜੇ ਕਿਤੇ ਵੀ ਧੱਕਾ ਹੋਇਆ ਬੇਇਨਸਾਫੀ ਹੋ ਗੱਲ ਕਰੇ ਕੰਗਰਾਨ ਨਰਨੌਦ ਦੇ ਮੁੱਦੇ ਤੇ ਵੀ ਬੜੇ ਲੇਟ ਬੋਲੇ ਆ ਜਿਹੜਾ ਕਰਨਾਲ 'ਚ ਵਾਕਿਆ ਹੋਇਆ ਵਿਚਾਰੀ ਆਪੋਜੀਸ਼ਨ ਪਾਰਟੀਆਂ ਬੋਲਪੀਆਂ ਉਹਨਾਂ ਨੂੰ ਪਤਾ ਨਹੀਂ ਹਾਲੇ ਤੱਕ ਬੋਲੇ ਕਿ ਨਹੀਂ ਬੋਲੇ ਔਰ ਇਸ ਮਸਲੇ 'ਚ ਵੀ ਇਸ ਲਈ ਉਹਨਾਂ ਨੂੰ ਵੀ ਟੇਕਓਵਰ ਟੇਕਓਪ ਟੇਕ ਆਪ ਤਾਂ ਜ਼ਰੂਰ ਕਰਨਾ ਚਾਹੀਦਾ ਮਗਰ ਅਸੀਂ ਸਾਰੇ ਕਰਨ ਨੂੰ ਤਿਆਰ ਆਂ ਅਸੀਂ ਆਪ ਮੈਂ ਤਾਂ ਆਪਦੇ ਚੈਨਲ 'ਤੇ ਰਹੀਂ ਮੈਂ ਜ਼ਰੂਰ ਗੱਲ ਕਰੂੰਗਾ ਮਾਚਲ ਸਰਕਾਰ ਦੀ ਗੰਮਣ ਨਾਲ ਤੇ ਕਚਾਉਂਗਾ ਕਿ ਇੱਥੇ ਇਨਸਾਫ ਕਾ ਹੋਵੇ ਭਾਈ ਕਿਉਂਕਿ ਇਹਦੇ 'ਚ ਉਹਨਾਂ ਦਾ ਵੀ ਭਲਾ ਕੌਣ ਲਾਅਰਲੈਸਨਸ ਚਾਹੁੰਦਾ ਜੇ ਲੌਰਲੈਸਨਸ ਹੋਊਗੀ ਤੇ ਨੁਕਸਾਨ ਸੂਬੇ ਦਾ ਵੀ ਆ ਦੇਸ਼ ਦਾ ਵੀ ਆ। ਕੁਸ਼ੇ ਸਾਹਿਬ ਪਹਿਲਾਂ ਵੀ ਪਰਿਵਾਰ ਦਾ ਕਾਫੀ ਨਾਮ ਨਾਮ ਹੈਗਾ ਵਾ ਕਿ ਲੋਕਾਂ ਦੀ ਮਦਦ ਕਰਦੇ ਰਿਹਾ। ਪਰ ਅੱਜ ਮਦਦ ਉਹਨਾਂ ਨੂੰ ਆਪ ਲੋਡ ਪੈ ਗਈ। ਉਹ ਸਰਕਾਰ ਕੋਲ ਅਪੀਲ ਕਰ ਰਹੇ ਨੇ ਬਾਰ-ਬਾਰ ਕਿ ਮਦਦ ਕੀਤੀ ਜਾਵੇ ਜੀ। ਦੇਖੋ ਇਸ ਤੋਂ ਹੀ ਹਾਲਾਤ ਇਹ ਪੈਦਾ ਕੀਨੇ ਕੀਤੇ ਜੀ ਹਾਲਾਤ। ਕੰਗਨਾਰ ਰਣੌਤ ਦੇ ਇੱਕ ਬਿਆਨ ਨੇ। ਸੋ ਮੈਂ ਬਾਰ-ਬਾਰ ਆ ਰਿਹਾ ਕਿ ਜੜ ਦੀ ਕਿਉਂਕਿ ਪ੍ਰੋਬਲਮ ਕੀ ਆ ਉਸ ਜੜ ਤੱਕ ਪਹੁੰਚੋ। ਜੀ। ਪਹਿਲਾਂ ਵੀ ਲੋਕ ਜਾਂਦੇ ਰਹੇ ਹਿਮਾਚਲ ਹਿਮਾਚਲ ਔਰ ਪੰਜਾਬ ਦੇ ਪਰਿਵਾਰਕ ਤੁਸੀਂ ਸ਼ਹਿ ਲੋ ਇੱਕ ਇਕੋ ਸੂਬਾ ਰਿਆ ਸਾਂਝਾ ਨੇ ਆਪਸ ਵਿੱਚ ਪੰਜਾਬੀ ਬੋਲਦੇ ਇਲਾਕੇ ਨੇ ਲੋਕ ਬੜੇ ਪਿਆਰ ਨਾਲ ਰਹਿੰਦੇ ਰਹੇ ਔਰ ਮੈਂ ਐਵੇਂ ਕਹਾ ਕਿ ਇੱਕ ਇਨਸੀਡੈਂਟ ਨਾਲ ਸਾਰੇ ਸੂਬੇ ਨੂੰ ਆਪਾਂ ਉਹਦੇ ਚ ਇੱਕ ਰੰਗ ਨਾਲ ਰੰਗ ਦਈਏ ਉਹ ਬਿਲਕੁਲ ਗਲਤ ਗੱਲ ਹੋਊਗੀ ਕੁਝ ਲੋਕ ਨੇ ਜਿਹੜੇ ਇਹੋ ਜੀ ਗੱਲ ਕਰਕੇ ਮਾਹੌਲ ਖਰਾਬ ਕਰਨਾ ਚਾਹੁੰਦੇ ਔਰ ਸੂਬੇ ਦੀਆਂ ਸਰਕਾਰਾਂ ਦਾ ਇਨਸਾਫ ਪਸੰਦ ਲੋਕਾਂ ਦਾ ਇਹ ਫਰਜ ਬਣਦਾ ਕਿ ਕੋਈ ਢਕਾਉ ਬਿਆਨ ਨਾ ਕਰੇ ਕੰਗਨਾਰ ਨਾ ਤੰਗੂ ਔਰ ਜੇ ਕੋਈ ਭਾਜਪਾ ਦੇ ਕਾਰਕੁਨ ਇਹਦੇ ਚ ਇਨਵੋਲਡ ਰਹੇ ਆ ਜਾਂ ਕਿਹੜੇ ਰਹੇ ਆ ਉਸ ਗੱਲ ਦੀ ਤੈਅ ਤੱਕ ਜਾਵੇ ਕਿ ਕੋਈ ਦੇਸ਼ ਨੂੰ ਅਜ ਵੰਡਣ ਦੀ ਕੋਸ਼ਿਸ਼ ਕਰ ਰਿਹਾ ਮਜਬ ਦੇ ਨਾਂ ਤੇ ਜਾਤ ਪਾਤ ਦੇ ਨਾਂ ਤੇ ਇਹ ਦੇਸ਼ ਲਈ ਬਹੁਤ ਘਾਤਕ ਹੈ ਔਰ ਕੇਂਦਰ ਦੀ ਸਰਕਾਰ ਔਰ ਸੂਬੇ ਦੀ ਹਿਮਾਚਲ ਦੀ ਸਰਕਾਰ ਇਹ ਚ ਇੰਟਰਵੈਨ ਕਰਕੇ ਇਹਨੂੰ ਸਹੀ ਨੂੰ ਸਹੀ ਕਰੇ ਗਲਤ ਨੂੰ ਗਲਤ ਕਰੇ ਠੀਕ ਹੈ ਠੀਕ ਹੈ